ਆ ਮਾਤਾ ਜੀ ਬੈਠੇ ਨੇ, ਹੈਂਡੀਕੈਪ ਨੇ, ਅੱਖਾਂ ਤੋਂ ਨਜ਼ਰ ਨਹੀਂ ਆਉਂਦਾ ਹੈਗਾ। ਇਹ ਪਰੇਸ਼ਾਨ ਹੋ ਕੇ ਇੱਥੇ ਆ ਗਏ ਨੇ, ਕਿਉਂ ਘਰਾਂ ਦੇ ਵਿੱਚ ਜਿਹੜਾ ਹੈ ਪਾਣੀ ਵੜ ਰਿਹਾ ਹੈ। ਇੱਕ ਵੀ ਕੰਮ ਜਿਹੜਾ ਇਲਾਕੇ ਦਾ ਨਹੀਂ ਹੋ ਰਿਹਾ। ਜੇ ਅਸੀਂ ਕੋਈ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਰਕਾਰ ਵੱਲੋਂ ਰੋਕ ਦਿੱਤਾ ਜਾਂਦਾ ਹੈ। ਆ ਛੋਟਾ ਬੱਚਾ ਆ, ਸਕੂਲ ਦੇ ਵਿੱਚ ਨਹੀਂ ਪੜਾਇਆ ਜਾ ਰਿਹਾ ਕਿਉਂਕਿ ਉੱਥੇ ਪਾਣੀ ਖੜਦਾ ਹੈ।
ਮੈਂ ਕਿਹਾ ਮੈਂ ਇਦਾਂ ਦਾ ਪਾਣੀ ਦੀ ਪ੍ਰੋਬਲਮ ਹੋ ਗਈ, ਉਹ ਨਾਲ ਵਾਲੇ ਨੰਬਰ ਦਿੱਤਾ। ਮੈਂ ਕਿਹਾ ਤੁਸੀਂ ਵੀ ਕੰਪਲੇਨ ਕਰੋ, ਸਾਰਾ ਮੁਹੱਲਾ ਕਰੇਗਾ ਤਾਂ ਹੀ ਹੈਗਾ। ਕਹਿੰਦੇ ਤੁਸੀਂ ਨੰਬਰ ਕਿੱਧਰ ਤੋਂ ਲਿਆ? ਕਹਿੰਦੇ ਗੁਆਂਢੀਆਂ ਨੇ ਸਾਨੂੰ ਕਿਹਾ ਵੀ ਤੁਸੀਂ ਵੀ ਕੰਪਲੇਨ ਕਰੋ।
ਗੱਲਬਾਤ ਹੋਈ ਹੈ ਉੱਚ ਅਧਿਕਾਰੀ ਨਾਲ, ਮੇਅਰ ਨਾਲ ਗੱਲ ਹੋਈ ਹੈ, ਡਿਪਟੀ ਮੇਅਰ, ਸੀਨੀਅਰ ਮੇਅਰ?
ਭਾਜੀ, ਮੇਅਰ ਮੂਰ ਤਾਂ ਬਲੌਕ ਕਰੀ ਬੈਠੇ ਮੈਨੂੰ। ਜਿਹੜਾ 100 200 ਵਾਲਾ ਕੰਮ ਆ, ਉਹ ਨਹੀਂ ਹੋ ਰਿਹਾ, ਕਰੋੜਾਂ ਦੀਆਂ ਗੱਡੀਆਂ ਖਰੀਦੀਆਂ ਜਾ ਰਹੀਆਂ ਨੇ। ਜਦੋਂ ਵੀ ਅਸੀਂ ਕਹਿੰਦੇ ਕੋਈ ਨਾ ਕੋਈ ਬਹਾਨਾ ਮਾਰ ਦਿੰਦੇ ਆ। ਕੰਮ ਜਿਹੜਾ ਹੋ ਤਾਂ ਰਿਹਾ ਪਰ ਨਹੀਂ ਹੋ ਰਿਹਾ।
ਕੰਮ ਨੂੰ ਲੈ ਕੇ ਭਾਜਪਾ ਵੱਲੋਂ ਵੀ ਮੇਅਰ ਦੇ ਖਿਲਾਫ ਜਦੋਂ ਇਹ ਧਰਨਾ ਦਿੱਤਾ ਗਿਆ।
ਬਿਲਕੁਲ ਲਾਇਆ ਗਿਆ ਸੀ, ਪਰ ਕੋਈ ਫਰਕ ਹੀ ਨਹੀਂ। ਉਸ ਤੋਂ ਬਾਅਦ ਤਾਂ ਇਹ ਹੋਰ ਚੜ ਗਏ ਨੇ। ਉਸ ਤੋਂ ਬਾਅਦ ਤਾਂ ਇਹ ਬਿਲਕੁਲ ਵੀ ਨਹੀਂ ਕੰਮ ਕਰ ਰਹੇ ਹੈਗੇ।
Ludhiana ਦੇ ਨਗਰ ਨਿਗਮ ਜ਼ੋਨ ਡੀ ਦੇ ਅੰਦਰ ਅੱਜ ਫਿਰ ਤੋਂ ਭਾਜਪਾ ਪਾਰਸ਼ਦ ਨੇ ਧਰਨਾ ਦਿੱਤਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੱਸਿਆ ਜਾ ਰਿਹਾ ਉਹਨਾਂ ਦੇ ਮੁਹੱਲੇ ਦੇ ਵਿੱਚ ਸਾਫ਼ ਸਫਾਈ ਨਾ ਹੋਣ ਕਾਰਨ ਅੱਜ ਮਜਬੂਰਨ ਤੌਰ ਤੇ ਅੱਜ ਉਹਨਾਂ ਨੂੰ ਕਾਰਪੋਰੇਸ਼ਨ ਡੀ ਦੇ ਵਿੱਚ ਧਰਨਾ ਲਾਣਾ ਪਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੁਹੱਲੇ ਹਾਲਾਤ ਪਹਿਲੇ ਹੀ ਬਦ ਤੋਂ ਬਦਤਰ ਸੀਗੇ ਤੇ ਉਸ ਤੋਂ ਬਾਅਦ ਹੋਰ ਗੰਭੀਰ ਹਾਲਾਤ ਹੋ ਗਏ ਨੇ। ਮਾਮਲਾ ਜਾਣ ਲੈਂਦੇ ਜਿੱਤ ਗੋਰੀ ਜੀ, ਕੀ ਵਾਰਡ ਨੰਬਰ ਹੈ ਤੁਹਾਡਾ ਤੇ ਕਿੱਥੋਂ ਦੇ ਕਿਹੜਾ ਕੀ ਨਗਰ ਹੈ ਤੁਹਾਡਾ ਤੇ?
17 ਨੰਬਰ ਵਾਰਡ ਤੋਂ ਮੇਰੀ ਧਰਮ ਪਤਨੀ ਕੌਂਸਲਰ ਹੈ। ਆ ਮਾਤਾ ਜੀ ਬੈਠੇ ਨੇ, ਹੈਂਡੀਕੈਪ ਨੇ, ਅੱਖਾਂ ਤੋਂ ਨਜ਼ਰ ਨਹੀਂ ਆਉਂਦਾ ਹੈਗਾ। ਇਹ ਪਰੇਸ਼ਾਨ ਹੋ ਕੇ ਇੱਥੇ ਆ ਗਏ ਨੇ, ਕਿਉਂ ਘਰਾਂ ਦੇ ਵਿੱਚ ਜਿਹੜਾ ਹੈ ਪਾਣੀ ਵੜ ਰਿਹਾ ਹੈ। ਉਸ ਤੋਂ ਬਾਅਦ ਅਸੀਂ ਦੂਜੇ ਇਲਾਕੇ ਦੀ ਗੱਲ ਕਰੀਏ, ਉੱਥੇ ਅਸੀਂ ਬੇਨਤੀ ਲਾਈ ਹੈ ਸ਼ੁਰੂ ਤੋਂ ਵੀ ਉੱਥੇ ਜਿਹੜੀ ਆ ਭਰਤ ਪਵਾ ਦਿਓ, ਉੱਥੇ ਕੋਈ ਭਰਤ ਨਹੀਂ ਪਾਈ ਗਈ। ਇੱਕ ਬੱਚੇ ਦੀ ਮੌਤ ਹੋ ਗਈ, ਇੱਕ ਬੱਚੇ ਦੀ ਮੌਤ ਹੋ ਗਈ। ਇਹ ਹਾਲਾਤ ਨੇ। ਉਹ ਦੇਖੋ, ਆ ਛੋਟਾ ਬੱਚਾ ਆ, ਸਕੂਲ ਦੇ ਵਿੱਚ ਨਹੀਂ ਪੜਾਇਆ ਜਾ ਰਿਹਾ ਕਿਉਂਕਿ ਉੱਥੇ ਪਾਣੀ ਖੜਦਾ ਹੈ। ਇੰਨੇ ਜ਼ਿਆਦਾ ਬੁਰੇ ਹਾਲਾਤ ਨੇ, ਮਤਲਬ ਜੇ ਮੈਂ ਕੰਮ ਗਿਣਾਉਣ ਲੱਗ ਜਾਂ ਤੇ ਮੈਂ ਕਹਿੰਦਾ ਹੁਣ ਤੋਂ ਸ਼ੁਰੂ ਕਰੂੰਗਾ ਤੇ ਰਾਤ ਪੈ ਜਾਊਗੀ। ਇੱਕ ਵੀ ਕੰਮ ਜਿਹੜਾ ਇਲਾਕੇ ਦਾ ਨਹੀਂ ਹੋ ਰਿਹਾ। ਜੇ ਅਸੀਂ ਕੋਈ ਕੰਮ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਸਰਕਾਰ ਵੱਲੋਂ ਰੋਕ ਦਿੱਤਾ ਜਾਂਦਾ ਹੈ। ਅਫਸਰ ਸਾਡਾ ਫੋਨ ਨਹੀਂ ਚੱਕਦੇ। ਐਸਡੀਓ ਸਾਹਿਬ ਨੂੰ ਫੋਨ ਕਰੀਦਾ, ਉਹ ਫੋਨ ਨਹੀਂ ਚੱਕਦੇ। ਜੇਈ ਸਾਹਿਬ ਜਿਹੜੇ ਨੇ ਉਹ ਸਿਰਫ ਉਦੋਂ ਆਉਂਦੇ ਨੇ ਜਦੋਂ ਉਹਨਾਂ ਨੇ ਆਉਣਾ ਹੁੰਦਾ ਆਪਣਾ ਐਮਐਲਏ ਸਾਹਿਬ ਨੇ। ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਝ ਨਹੀਂ ਹੋ ਰਿਹਾ। ਦੇਖੋ, ਆ ਮਾਤਾ ਬੈਠੀ ਹੈ, ਕਿੰਨੀ ਪਰੇਸ਼ਾਨ ਹੈ, ਅੱਖਾਂ ਤੋਂ ਨਜ਼ਰ ਨਹੀਂ ਆਉਂਦਾ ਇਹਨਾਂ ਨੂੰ, ਅੱਖਾਂ ਤੋਂ।
ਕਹਿੰਦੇ ਸਾਡੀ
ਕਿੰਨੀ ਕੁ ਦੇਰ ਹੋ ਗਈ ਇਹ ਸਮੱਸਿਆ ਨੂੰ ਤੁਹਾਨੂੰ ਦਿੰਦੇ?
8-9 ਮਹੀਨੇ ਹੋ ਗਏ।
8-9 ਮਹੀਨੇ ਹੋ ਗਏ, ਉਸ ਤੋਂ ਇੱਕ ਸਾਲ ਹੋ ਗਿਆ, ਉਸ ਤੋਂ ਵੀ ਪਹਿਲਾਂ ਦੀ ਹੈ, ਸਾਡੇ ਤੋਂ ਵੀ ਪਹਿਲਾਂ ਦੀ ਹੈ। ਔਰ ਅਸੀਂ ਰੋਜ਼ ਬੇਨਤੀਆਂ ਲਾ ਰਹੇ ਹਾਂ, ਰੋਜ਼ ਬੇਨਤੀਆਂ ਲਾ ਰਹੇ ਹਾਂ, ਪਰ ਇਹਦਾ ਕੋਈ ਹੱਲ ਜਿਹੜਾ ਨਹੀਂ ਹੋ ਰਿਹਾ।
ਅੱਛਾ, ਕੀ ਕੀ ਪਰੇਸ਼ਾਨੀਆਂ ਨੇ ਤੁਹਾਡੇ ਮੁਹੱਲੇ ਦੀਆਂ?
ਗੰਦਾ ਪਾਣੀ ਖੜਾ ਹੈ। ਇਹ ਕੀ ਕਹਿੰਦੇ ਮਧੂ।
ਕੀ ਨਾਮ ਹੈ ਤੁਹਾਡਾ? ਕੀ ਕੀ ਪਰੇਸ਼ਾਨੀਆਂ ਤੁਹਾਡੇ ਮੁਹੱਲੇ ਦੀ?
ਸਾਡੇ ਮਹੱਲੇ 'ਚ ਗੰਦਾ ਪਾਣੀ ਖੜਾ ਹੈ, ਕੋਈ ਸੀਵਰੇਜ ਦੀ ਕੋਈ ਇਹ ਨਹੀਂ ਹੈਗੇ, ਕੋਈ ਕੁਝ ਨਹੀਂ, ਪਾਣੀ ਗੰਦਾ ਪਾਣੀ ਆ ਰਿਹਾ ਆਪਣਾ। ਅਸੀਂ ਨਹਾ ਸਕਦੇ ਨਾ, ਅਸੀਂ ਰੋਟੀ ਬਣਾ ਸਕਦੇ ਨਾ ਖਾ ਸਕਦੇ, ਬੱਚੇ ਸਾਰੇ ਬਿਮਾਰ ਹੈਗੇ ਸਾਡੇ। ਸੋ ਇੰਨੀ ਪਰੇਸ਼ਾਨੀ, ਅਸੀਂ ਤਾਂ ਇਹਨਾਂ ਨੂੰ ਵਾਰ-ਵਾਰ ਪਰੇਸ਼ਾਨ ਕਰਦੇ ਹੈਗੇ ਫੋਨ ਕਰ ਕਰਕੇ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿੰਦੇ ਹੈਗੇ ਵੀ ਆ ਕੇ ਸਾਡਾ ਕੰਮ ਕਰਾਓ। ਇਹ ਕਿੱਥੋਂ ਕੰਮ ਕਰਾਉਣ ਜਦੋਂ ਪਿੱਛੋਂ ਇੱਥੋਂ ਹੀ ਸਰਕਾਰ ਨਹੀਂ ਸੁਣਦੀ ਇਹਨਾਂ ਦੀ ਕੋਈ ਗੱਲ, ਤਾਂ ਇਹਨਾਂ ਦੇ ਕਿੱਥੋਂ ਕੰਮ ਕਰਵਾਉਣਾ? ਇਹਨਾਂ ਦੇ ਕੌਂਸਲ ਦਫ਼ਤਰ ਵੀ ਗਏ ਸੀਗੇ। ਅੱਜ ਤਾਂ ਮੈਂ ਇਹਨਾਂ ਨੂੰ ਕਿਹਾ ਤੁਹਾਡੇ ਦਫ਼ਤਰ ਦੇ ਬਾਹਰ ਬਹਿ ਜਾਣਾ ਸੀ ਸਾਰੇ ਧਰਨਾ ਲਾ ਕੇ। ਕਹਿੰਦੇ ਅਸੀਂ ਉੱਥੇ ਚੱਲੇ, ਤੁਸੀਂ ਉੱਥੇ ਪਹੁੰਚੋ। ਤਾਂ ਮੈਂ ਟੈਂਪੂ ਕਰਕੇ, ਹੈਂਡੀਕੈਪਟ ਹੈਗੀ ਇਸ ਟਾਈਮ, ਬਲਾਈਂਡ ਆ ਮੈਂ ਬਿਲਕੁਲ।
ਹਾਂ, ਤੋਂ ਵੀ ਪਾਣੀ ਬਦਬੂ ਆਉਂਦੀ, ਘਰ 'ਚ ਰੋਟੀ ਨਹੀਂ ਬਣਾ ਸਕਦੇ, ਖਾ ਨਹੀਂ ਸਕਦੇ, ਕੁਝ ਨਹੀਂ ਕਰ ਸਕਦੇ।
ਪਾਣੀ ਦੀ ਬਦਬੂ।
ਅਸੀਂ ਇੰਨੇ ਪਰੇਸ਼ਾਨ ਹੈਗੇ, ਸਾਡਾ ਕੋਈ ਕੰਮ ਨਹੀਂ ਹੋ ਰਿਹਾ ਗਲੀ ਦਾ।
ਕੋਈ ਬੱਚੇ ਦੀ ਮੌਤ ਵੀ ਹੋਈ ਸੀ, ਇਹ ਜ਼ਿਕਰ ਕਰ ਰਹੇ ਸੀ।
ਹਾਂਜੀ, ਵੀ ਅਗਲੀ ਗਲੀ 'ਚ, 4 ਨੰਬਰ ਗਲੀ 'ਚ।
ਅੱਛਾ ਜੀ, ਕਿਸ ਤਰ੍ਹਾਂ ਮੌਤ ਹੋਈ ਉਹਨਾਂ ਦੀ?
ਹਾਂ, ਉਹ ਦੀਵਾਰ ਕੀ ਕਹਿੰਦੇ ਭਰਤ ਨਹੀਂ ਪਈ ਸੀ ਅੱਗੇ, ਪਾਣੀ ਅੰਦਰ ਆ ਗਿਆ, ਉਹਨੇ ਦੀਵਾਰ ਗਿਰ ਗਈ ਤੇ ਬੱਚੇ ਦੀ।
ਅੱਛਾ, ਸੀਵਰੇਜ ਦੀ ਉੱਥੇ ਕੋਈ ਪਹਿਲੇ ਕੋਈ ਸਫਾਈ ਸਫੂਈ ਵਗੈਰਾ ਨਹੀਂ ਹੋਈ?
ਕੁਛ ਨਹੀਂ ਹੋ ਰਿਹਾ।
कुछ नहीं होया, साल हो गया, साल हो गया, साल हो गया।
ਉੱਥੇ ਦੇ ਜੇਈ ਕੌਣ ਨੇ ਉੱਥੇ ਦੇ? ਸਬ ਡਿਵੀਜ਼ਨ ਕਿਹਨੂੰ ਲੱਗਦਾ ਜੀ?
ਜੇਈ ਉੱਥੇ ਗੁਰਜੀਤ ਹੈ, ਐਸਡੀਓ ਅੰਮ੍ਰਿਤਪਾਲ ਹੈ, ਐਕਸੀਅਨ ਸਾਹਿਬ ਰਿਟਾਇਰ ਹੋ ਗਏ ਨੇ, ਜ਼ੋਨਲ ਕਮਿਸ਼ਨਰ ਜਿਹੜੇ ਨੇ ਉਹ ਨੀਰਜ ਜੈਨ ਜੀ ਨੇ ਔਰ ਕਮਿਸ਼ਨਰ ਸਾਹਿਬ ਸਾਡੇ ਅਦਿੱਤਿਆ ਜੈਸਵਾਲ ਜੀ ਨੇ।
ਜੇ ਤਾਂ ਇਹਨਾਂ
ਸਭ ਨਾਲ ਗੱਲ ਹੋ ਚੁੱਕੀ ਹੈ, ਲੇਕਿਨ ਬਿਲਕੁਲ ਕਲੀਅਰ ਕੱਟ ਜਿਹੜਾ ਸਾਨੂੰ ਲੱਗਦਾ ਹੈ ਵੀ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ। ਲੋਕਾਂ ਨੇ ਸਾਨੂੰ ਚੁਣਿਆ ਹੈ ਤੇ ਫਿਰ ਸਾਡੇ ਅਫਸਰ ਜਿਹੜੇ ਆ ਕਿਉਂ ਨਹੀਂ ਸਾਡੀ ਬੇਨਤੀ ਸਵੀਕਾਰ ਕਰਦੇ?
ਅਸੀਂ ਤਾਂ ਵੀ ਇਹਨਾਂ ਨੂੰ ਤੰਗ ਕਰਨਾ ਕਿਉਂਕਿ ਅਸੀਂ ਇਹਨਾਂ ਨੂੰ ਚੁਣਿਆ ਹੋਇਆ ਹੈਗਾ।
ਕਿਉਂ ਨਹੀਂ? ਲੋਕ ਮੇਰੇ ਬਾਹਰ ਜਾ ਕੇ ਧਰਨਾ ਲਗਾਉਣਗੇ ਤਾਂ ਮੇਰੇ ਕੋਲੇ ਕੀ ਹੱਲ ਹੈ? ਮੈਨੂੰ ਤਾਂ ਮਜਬੂਰੀ ਦੇ ਵਿੱਚ ਜਿਹੜਾ ਹੈ।
ਅਸੀਂ ਤੇ ਇਹਨਾਂ ਨੂੰ ਚੁਣਿਆ ਹੋਇਆ, ਅਸੀਂ ਤਾਂ ਅੱਜ ਵੀ ਲੈ ਕੇ ਆਏ, ਚਲੋ ਸਾਡੇ ਨਾਲ।
ਤੁਹਾਡੀ ਕੋਈ ਗੱਲਬਾਤ ਹੋਈ ਹੈ ਉੱਚ ਅਧਿਕਾਰੀ ਨਾਲ? ਮੇਅਰ ਨਾਲ ਗੱਲ ਹੋਈ ਹੈ, ਡਿਪਟੀ ਮੇਅਰ ਨਾਲ, ਸੀਨੀਅਰ ਮੇਅਰ ਨਾਲ?
ਭਾਜੀ, ਮੇਅਰ ਮੂਰ ਤਾਂ ਬਲੌਕ ਕਰੀ ਬੈਠੇ, ਮੈਨੂੰ ਫੋਨ ਚੱਕਦੇ ਹੀ ਨਹੀਂ ਉਹਨਾਂ ਨੂੰ। ਮੈਂ ਹੁਣ ਅੱਜ ਨਹੀਂ ਫੋਨ ਕੀਤਾ ਉਹਨਾਂ ਨੂੰ ਕਿਉਂਕਿ ਸਾਡਾ ਉਹਨਾਂ ਨੇ ਕੰਮ ਨਹੀਂ ਕਰਨਾ ਹੈਗਾ।
ਕਰਿਓ ਫੋਨ ਇੱਕ ਮਿੰਟ।
ਅਸੀਂ ਪਹਿਲਾਂ ਉਹਨਾਂ ਨਾਲ ਗੱਲ ਕਰਨ ਆਏ ਸੀ, ਰੁਕ ਮਿਲਦੇ ਅਸੀਂ
ਨਹੀਂ, ਅਸੀਂ ਕੀਤੀ ਸੀ, ਅਸੀਂ ਕੀਤੀ ਸੀ ਮੇਅਰ।
ਨਹੀਂ, ਤੁਸੀਂ ਕਿੱਦਾਂ ਕਹਿ
ਹਲੋ ਹਲੋ ਆ ਮੇਅਰ ਨੇ ਨਾਲ ਗੱਲ ਕੀਤੀ ਹੈ।
ਮੈਂ ਮੇਅਰ ਨੇ ਇੱਕ ਦੋ ਮੁੰਨੇ ਨੂੰ ਭੇਜਿਆ ਸੀਗਾ, ਉਹਨਾਂ ਨੇ ਕੰਮ ਕਰਾਇਆ ਮੁੰਨੇ ਨੂੰ। ਫਿਰ ਸਾਡੇ ਪਾਣੀ ਦੀ ਪ੍ਰੋਬਲਮ ਆ ਗਈ, ਮੈਂ ਮੇਅਰ ਨੂੰ ਫਿਰ ਫੋਨ ਲਗਾਇਆ ਹੈਗਾ। ਮੈਂ ਕਿਹਾ ਮੈਂ ਇਦਾਂ ਦਾ ਪਾਣੀ ਦੀ ਪ੍ਰੋਬਲਮ ਹੋ ਗਈ, ਉਹ ਨਾਲ ਵਾਲੇ ਨੰਬਰ ਦਿੱਤਾ। ਮੈਂ ਕਿਹਾ ਤੁਸੀਂ ਵੀ ਕੰਪਲੇਨ ਕਰੋ, ਸਾਰਾ ਮੁਹੱਲਾ ਕਰੇਗਾ ਤਾਂ ਹੀ ਹੈਗਾ। ਕਹਿੰਦੇ ਤੁਸੀਂ ਨੰਬਰ ਕਿੱਧਰ ਤੋਂ ਲਿਆ? ਕਹਿੰਦੇ ਗੁਆਂਢੀਆਂ ਨੇ ਸਾਨੂੰ ਕਿਹਾ ਵੀ ਤੁਸੀਂ ਵੀ ਕੰਪਲੇਨ ਕਰੋ। ਮੇਅਰ, ਉਹਦੇ ਬਾਅਦ ਮੇਅਰ ਨੇ ਫੋਨ ਨਹੀਂ ਚੱਕਿਆ ਸਾਡਾ। ਅੱਜ 4 ਦਿਨ ਹੋ ਗਏ, ਬਿਲਕੁਲ ਮੇਅਰ ਨੇ ਫੋਨ ਨਹੀਂ ਚੱਕਿਆ ਹੈਗਾ ਸਾਡਾ।
ਅੱਛਾ, ਹੁਣ ਹੱਲ ਹੋ ਰਿਹਾ ਕੋਈ ਹੱਲ?
ਕੋਈ ਹੱਲ ਨਹੀਂ ਹੈਗਾ। ਗੰਦਾ ਪਾਣੀ, ਲੈਟਰਿੰਗਾਂ ਸ਼ੁਰੂ ਤਰਦੀਆਂ ਪਈਆਂ, ਬੱਚੇ ਸਕੂਲ ਜਾ ਰਹੇ, ਗਲੀ 'ਚ ਡਿੱਗ ਜਾ ਰਹੇ ਵਿਚਾਰੇ।
ਹਾਲਾਤ ਕਿਸ ਤਰ੍ਹਾਂ ਦੇ ਨੇ?
ਕੀ ਕਰੀਏ, ਅਸੀਂ ਇੰਨੇ ਪਰੇਸ਼ਾਨ ਹੋ ਗਏ।
ਕਿੰਨੀ ਕੁ ਬਿਮਾਰੀ ਫੈਲ ਰਹੀ ਉੱਥੇ?
ਬਿਮਾਰੀ, ਸਾਰੇ ਬਿਮਾਰ, ਪਾਣੀ ਦੇ ਸਾਰਾ ਗੰਦਾ ਆ ਰਿਹਾ, ਲੈਟਰਿੰਗ ਵਾਲਾ ਪਾਣੀ।
बीमारी बहुत, बीमारी बहुत फैला है। सारे घर के बच्चे बीमार है, सारे घर के बच्चे बीमार है।
भरी है, घर में भी पानी ढूक रही है, गोडे गोडे पानी है।
गटर भरल बा।
बच्चन को स्कूल भी जाने की विपत है। खाना किस तरह कोई बनाएगा, किस तरह कहाँ से पानी पिएगा? इतनी बदबू दे रही है पानी के, बुरा हाल है।
मांग मांग के पानी पीते हैं हम लोग गली से, भगवान पानी पीते हैं मांग मांग।
हम लोग बगैर नहाए आए हैं, मुंह भी नहीं धोए हैं, इतनी गंदी पानी आ रही है।
नहाए नहीं है, ना खाना खाए हैं हम लोग, ऐसे ऐसे आए हैं।
खाना नहीं खाया है, खाना का भी ये कह रहे हैं भूख लगी है, भूख लगी है। मैं क्या कोई बात नहीं, कोई बात नहीं।
हम लोग बिना खाए आए, नहाए आए हैं बिना। इतना परेशान है हम लोग का गली में, घर में पानी घुसा इतना।
इतना बुरा हाल है, कोई सुनाई नहीं सुनता है हमारी, कोई सुनाई नहीं। हम तो इनको परेशान करते हैं बस, हम तो काउंसलर साहब को परेशान करते हैं कि हमारे मोहल्ले के काउंसलर है, हमारा हल करवाओ। हम तो
हल कराओ।
ਕੋਰੀਅਨ ਸਾਹਿਬ, ਡਿਵੈਲਪਮੈਂਟ ਤਾਂ ਬਹੁਤ ਹੋ ਰਹੀ ਹੈ Ludhiana ਸ਼ਹਿਰ 'ਚ। ਮਾੜਾ ਖੜੇ ਹੋਈਏ, ਮਾੜਾ ਖੜੇ ਹੋਈ ਗੱਲ ਕਰ ਲਈਏ।
ਕੌਣ ਕਹਿੰਦਾ ਜੀ? ਕੌਣ ਕਹਿੰਦਾ?
ਡਿਵੈਲਪਮੈਂਟ ਤਾਂ ਸਰ 90% ਹੋ ਚੁੱਕੀ ਹੋਈ ਹੈ।
ਮੈਂ ਕਹਿੰਦਾ ਡਿਵੈਲਪਮੈਂਟ ਹੋਈ ਹੈ, ਕਰੋੜ ਕਰੋੜ ਦੀਆਂ ਗੱਡੀਆਂ ਜਿਹੜੀਆਂ ਨੇ ਕਾਰਪੋਰੇਸ਼ਨ ਦੇ ਵਿੱਚ ਆ ਗਈਆਂ ਨੇ, ਉਹ ਡਿਵੈਲਪਮੈਂਟ ਹੋਈ ਹੈ।
ਸਮਾਰਟ ਸਿਟੀ ਹੈ।
ਕੂੜਾ ਜਿਹੜੇ ਚੱਕਦੇ ਨੇ ਉਹਨਾਂ ਕੋਲ ਰੇੜਾ ਨਹੀਂ ਹੈਗਾ, ਉਹ ਡਿਵੈਲਪਮੈਂਟ ਨਹੀਂ ਹੋਈ। ਜਿਨ੍ਹਾਂ ਨੂੰ ਇੱਕ 100 ਮਤਲਬ ਜਿਹੜਾ 100 200 ਵਾਲਾ ਕੰਮ ਆ, ਉਹ ਨਹੀਂ ਹੋ ਰਿਹਾ, ਕਰੋੜਾਂ ਦੀਆਂ ਗੱਡੀਆਂ ਖਰੀਦੀਆਂ ਜਾ ਰਹੀਆਂ ਨੇ, ਆਹ ਡਿਵੈਲਪਮੈਂਟ ਹੋ ਰਹੀ ਹੈ। ਇੱਕ ਬੱਚੇ ਦੀ ਮੌਤ ਹੋ ਗਈ, ਆਹ ਡਿਵੈਲਪਮੈਂਟ ਹੋ ਰਹੀ ਹੈ।
ਜਾ ਕੇ ਦੇਖਣ ਨਾ, ਇਲਾਕਿਆਂ ਦੇ ਵਿੱਚ ਜਾ ਕੇ ਦੇਖਣ। ਬੈਠ ਜਾਓ, ਬੈਠ ਜਾਓ, ਬੈਠ ਜਾਓ।
ਸਾਰੇ ਚੱਲੋ।
ਜਾ ਕੇ ਇਲਾਕਿਆਂ ਦੇ ਵਿੱਚ ਜਾ ਕੇ ਦੇਖਣ, ਫਿਰ ਇਹਨਾਂ ਨੂੰ ਪਤਾ ਲੱਗੂਗਾ ਵੀ ਕਿਹੜੀ ਡਿਵੈਲਪਮੈਂਟ ਹੋਈ ਹੈ। ਇਹਨਾਂ ਦੇ ਆਪ ਦੇ ਵਾਰਡਾਂ ਦਾ ਜਿਹੜਾ ਆ, ਆਪ ਦੇ ਵਾਰਡਾਂ ਦਾ ਜਿਹੜਾ ਆ, ਉਹ ਬੁਰੇ ਹਾਲਾਤ ਨੇ, ਬਹੁਤ ਜ਼ਿਆਦਾ ਬੁਰੇ, ਬਹੁਤ ਜ਼ਿਆਦਾ ਬੁਰੇ ਹਾਲਾਤ।
ਅੱਛਾ, ਕੀ ਕੀ ਉੱਥੇ ਕੰਮ ਹੋਣ ਵਾਲੇ ਨੇ? ਕਿਹੜੇ ਕਿਹੜੇ ਐਸੇ ਕੰਮ ਪੈਂਡਿੰਗ ਪਏ ਨੇ?
ਕੰਮ ਕੋਈ ਹੋਇਆ ਕਿਹੜਾ?
ਇੱਕ A to Z ਜੇ ਆਪਾਂ ਗੱਲ ਕਰੀਏ, ਪਹਿਲਾਂ ਤਾਂ ਸੀਵਰ ਦਾ ਜਿਹੜਾ ਪਾਣੀ ਹੈ ਉਹ ਖੜਦਾ ਆ ਪਿਛਲੇ ਕਈ ਸਾਲਾਂ ਤੋਂ।
ਕੋਈ ਵੀ
ਉਹਦੇ ਵਾਸਤੇ ਬੇਨਤੀ ਲਾ ਰਹੇ ਆ ਵੀ ਸੁਪਰ ਸੈਕਸ਼ਨ ਲਗਾ ਦਿਓ, ਸੁਪਰ ਸੈਕਸ਼ਨ ਲਗਾ ਦਿਓ। ਇਹਨਾਂ ਨੇ ਪਹਿਲਾਂ ਢੱਕਣ ਲੱਭ ਰਹੇ ਆ ਜੀ, ਇਹ ਕਰ ਰਹੇ ਆ ਜੀ, ਉਹ ਕਰ ਰਹੇ ਆ। ਜਦ ਤੱਕ ਐਮਐਲਏ ਦੀ, ਇੱਕ ਮਿੰਟ ਜੀ, ਇੱਕ ਮਿੰਟ, ਜਦ ਤੱਕ ਐਮਐਲਏ ਸਾਹਿਬ ਦੀ ਇਨਵੋਲਵਮੈਂਟ ਨਹੀਂ ਹੋਈ, ਇਹਨਾਂ ਨੇ ਉੱਥੇ ਕੋਈ ਕੰਮ ਸ਼ੁਰੂ ਨਹੀਂ ਕੀਤਾ। ਜਦੋਂ ਵੀ ਅਸੀਂ ਕਹਿੰਦੇ ਕੋਈ ਨਾ ਕੋਈ ਬਹਾਨਾ ਮਾਰ ਦਿੰਦੇ ਆ, ਕੰਮ ਜਿਹੜਾ ਹੋ ਤਾਂ ਰਿਹਾ ਪਰ ਨਹੀਂ ਹੋ ਰਿਹਾ। ਉਸ ਤੋਂ ਬਾਅਦ ਮੈਂ ਸ਼ੁਰੂ ਤੋਂ ਇਹਨਾਂ ਨੂੰ ਬੇਨਤੀ ਲਾ ਰਿਹਾ ਵੀ ਸਾਡਾ ਇੱਕ ਇਲਾਕਾ ਨੀਵਾਂ ਆ, ਉੱਥੇ ਤੁਸੀਂ ਭਰਤ ਪਵਾ ਦਿਓ। ਉਹਦੇ ਲਈ ਲੈਟਰਾਂ ਵੀ ਦੇ ਦਿੱਤੀਆਂ, ਉੱਥੇ ਅੱਜ ਤੱਕ ਭਰਤ ਨਹੀਂ ਪਾਈ। ਜਦੋਂ ਮੀਂਹ ਪਿਆ, ਘਰਾਂ ਦੇ ਵਿੱਚ ਜਿਹੜਾ ਪਾਣੀ ਵੜ ਗਿਆ। ਘਰਾਂ ਦੇ ਵਿੱਚ ਪਾਣੀ ਵੜਨ ਤੋਂ ਬਾਅਦ ਜਿਹੜਾ ਆ ਰਾਜਾ ਵੜਿੰਗ ਜੀ ਆਏ, ਮਦਦ ਵੀ ਕਰਕੇ ਗਏ, ਮੈਂ ਧੰਨਵਾਦ ਵੀ ਕਰਦਾ ਉਹਨਾਂ ਦਾ।
ਰਾਜਾ ਵੜਿੰਗ ਵੀ ਉੱਥੇ ਆਏ ਸੀਗੇ, ਹਨਾ?
ਲੇਕਿਨ ਜਦੋਂ ਰਾਜਾ ਵੜਿੰਗ ਜੀ ਦੀ ਸਰਕਾਰ ਸੀਗੀ, ਜਦੋਂ ਉੱਥੇ ਐਮਐਲਏ ਸੰਜੇ ਤਲਵਾਰ ਸੀ, ਉਦੋਂ ਵੀ ਉਸ ਇਲਾਕੇ 'ਚ ਉਹਨਾਂ ਨੇ ਕੰਮ ਨਹੀਂ ਕਰਾਇਆ। ਮੈਂ ਧੰਨਵਾਦ ਵੀ ਕਰਦਾ, ਨਾਲ ਲਾਹਨਤਾਂ ਵੀ ਪਾਉਂਦਾ ਆ ਵੀ ਕਿਉਂ ਨਹੀਂ ਕਰਾਇਆ, ਕਿਉਂ ਨਹੀਂ ਕਰਾਇਆ। ਸਾਰਾ ਇਲਾਕਾ ਨੀਵਾਂ ਹੈ, ਸਾਰਾ ਇਲਾਕਾ ਨੀਵਾਂ। ਤੇ ਜਦੋਂ ਪਾਣੀ ਭਰ ਜਾਂਦਾ ਆ ਔਰ ਜਦੋਂ ਉਹ ਲੋਕਾਂ ਦੇ ਘਰਾਂ ਦੇ ਵਿੱਚ ਜਾਂਦਾ ਹੈ, ਇੱਕ ਬੱਚੇ ਦੀ ਮੌਤ ਹੋ ਗਈ। ਇੱਕੋ ਹੀ ਬੱਚਾ ਸੀ ਉਹਨਾਂ ਦੇ, ਇੱਕੋ ਹੀ ਬੱਚਾ ਸੀ।
ਸੁੱਤਾ ਹੀ ਰਹਿ ਗਿਆ ਉਹ ਇੱਕ ਪਿੱਛੇ।
ਬਸ ਪਾਣੀ ਭਰ ਗਿਆ ਜੀ, ਪਾਣੀ ਭਰ ਗਿਆ ਔਰ ਦੀਵਾਰ ਡਿੱਗੀ ਪਾਣੀ ਦੇ ਨਾਲ, ਬੱਚੇ ਦੀ ਮੌਤ ਹੋ ਗਈ। 10-10 ਫੁੱਟ ਪਾਣੀ ਭਰ ਗਿਆ ਘਰ ਦੇ ਵਿੱਚ। ਉਦੋਂ ਦੀ ਬੇਨਤੀ ਲਾ ਰਹੇ ਹਾਂ, ਅੱਜ 2-3 ਦਿਨ ਹੋ ਗਏ ਮੌਸਮ ਖੁੱਲੇ ਨੂੰ ਵੀ, ਵੀ ਉੱਥੇ ਮਿੱਟੀ ਪਾ ਦਿਓ। ਇੱਕ ਬੱਚਾ ਚਲਾ ਗਿਆ, ਕਿ ਅਸੀਂ ਹੋਰ ਇੰਤਜ਼ਾਰ ਕਰ ਰਹੇ ਹਾਂ? ਉਸ ਤੋਂ ਪਹਿਲਾਂ ਵੀ ਪਿਛਲੇ ਸਾਲ ਵੀ ਕੋਈ ਡੈਥ ਹੋਈ ਸੀਗੀ, ਕਿਸੇ ਨੇ ਕੋਈ ਆਵਾਜ਼ ਨਹੀਂ ਚੱਕੀ। ਲੇਕਿਨ ਅਸੀਂ ਨਹੀਂ ਚੁੱਪ ਰਹਿ ਸਕਦੇ। ਲੋਕਾਂ ਦੇ ਬੱਚੇ ਸਾਡੇ ਬੱਚੇ ਹੈ, ਇਹ ਵਾਰਡ ਹੈ, ਸਾਡਾ ਪਰਿਵਾਰ ਹੈ। ਅਸੀਂ ਪੋਸਟਾਂ ਤੇ ਲਿਖਦੇ ਹਾਂ ਪਰ ਨਹੀਂ, ਇਹ ਸਾਡਾ ਹੀ ਪਰਿਵਾਰ ਹੈ। ਆਹ ਦੇਖੋ ਮਾਤਾ ਜੀ ਕਿਸ ਹੈਂਡੀਕੈਪ ਨੇ, ਅੱਖਾਂ ਤੋਂ ਦਿਖਦਾ ਨਹੀਂ ਹੈਗਾ, ਉਹ ਵੀ ਪਰੇਸ਼ਾਨ ਹੋ ਕੇ ਆ ਗਏ ਨੇ ਅੱਜ, ਉਹ ਵੀ ਪਰੇਸ਼ਾਨ ਹੋ ਕੇ ਆ ਗਏ ਨੇ ਅੱਜ। ਅੱਜ ਆਹ ਸਾਡੇ ਸੁਰੱਖਿਆ ਕਰਮੀ ਵੀਰ ਵੀ ਖੜੇ ਨੇ, ਮੈਂ ਧੰਨਵਾਦ ਵੀ ਕਰਦਾ ਇਹਨਾਂ ਦਾ। ਜੇ ਕਿਤੇ ਵਾਕਈ ਸਰਕਾਰੀ ਲੋਕ ਹੀ ਉੱਥੇ ਲਗਾ ਦੇਣ ਤੇ ਕੰਮ ਨਾ ਹੋ ਜਾਏ, ਕੰਮ ਨਾ ਹੋ ਜਾਏ। ਕੁਛ ਤਾਂ ਸੋਚੋ, ਕੁਛ ਤਾਂ ਸੋਚੋ ਲੁਧਿਆਣੇ ਬਾਰੇ, ਲੁਧਿਆਣੇ ਦਾ ਪੂਰੇ
ਕੀ ਕੀ ਹੋਰ ਇੰਤਜ਼ਾਰ ਕਰਨਾ ਪੈਣਾ?
ਪਤਾ ਨਹੀਂ ਕਿੰਨਾ ਇੰਤਜ਼ਾਰ ਕਰ। ਮੈਂ ਤਾਂ ਕਹਿੰਦਾ ਅਸਤੀਫਾ ਲੈ ਲਓ, ਮੈਂ ਵਾਈਫ ਨੂੰ ਬੁਲਾ ਲੈਣਾ, ਅਸਤੀਫਾ ਲੈ ਲਓ। ਲੋੜ ਹੀ ਨਹੀਂ, ਜਦੋਂ ਕੋਈ ਕੰਮ ਹੀ ਨਹੀਂ ਹੋਣਾ, ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਲੋਕ ਆਂਦੇ ਆ ਸਵੇਰੇ ਸਵੇਰੇ।
ਭਾਜਪਾ ਵੱਲੋਂ ਵੀ ਇਸੀ ਕੰਮ ਨੂੰ ਲੈ ਕੇ ਭਾਜਪਾ ਵੱਲੋਂ ਵੀ ਮੇਅਰ ਦੇ ਖਿਲਾਫ ਜਦੋਂ ਇਹ ਧਰਨਾ ਦਿੱਤਾ ਗਿਆ ਸੀ।
ਬਿਲਕੁਲ ਲਗਾਇਆ ਗਿਆ ਸੀ, ਪਰ ਕੋਈ ਫਰਕ ਹੀ ਨਹੀਂ। ਉਸ ਤੋਂ ਬਾਅਦ ਤਾਂ ਇਹ ਹੋਰ ਚਿੜ ਗਏ ਨੇ। ਉਸ ਤੋਂ ਬਾਅਦ ਤਾਂ ਇਹ ਬਿਲਕੁਲ ਵੀ ਨਹੀਂ ਕੰਮ ਕਰ ਰਹੇ ਹੈਗੇ, 1% ਵੀ ਕੰਮ ਨਹੀਂ ਹੋ ਰਿਹਾ ਹੈਗਾ, 1%
ਨਹੀਂ ਹੋ ਰਿਹਾ ਕੋਈ ਕੰਮ।
सीवरेज की तो बिल्कुल सफाई नहीं होता है।
ਵੀ ਕੰਮ ਨਹੀਂ ਹੋ ਰਿਹਾ ਹੈਗਾ।
पूरे एक साल हो गया, अभी तक सीवरेज की सफाई नहीं हुआ है। जब भी यहाँ पे कंप्लेन होता है तो जाते हैं, दो चार ईंटा और जोड़ के और ढक्कन ऊंचा कर देता है, बस हो गया। और सीवरेज में जिस तरीके इस तरीका मिट्टी जमा हुआ है, कस्सी से खनता है फिर भी नहीं मिट्टी निकलता, पानी जाएगा किधर?
पानी जाने की बिल्कुल रास्ते नहीं। हम लोगों के घर में एक साल हो गए हैं पानी भरा हुआ, बच्ची हो गई साल में, स्कूल में दाखिला नहीं हुआ है, बच्ची घर में बैठी हुई, पढ़ाई नहीं हो रहा है, न पीने वाला पानी है, न नहाने जोग पानी है, न कपड़े धोने जोग पानी है। हम लोग क्या करते हैं? अभी खाना अभी तक बना नहीं है, न हम लोग नहाए हैं, कुछ भी नहीं किए हैं।
ਇਹ ਵਾਰਡ ਨੰਬਰ 17 ਦੇ ਲੋਕ ਨੇ ਜੋ ਕਿ ਅੱਜ ਕਾਰਪੋਰੇਸ਼ਨ ਦੀ ਜ਼ੋਨ ਦੇ ਅੰਦਰ ਕਮਿਸ਼ਨਰ ਦਫ਼ਤਰ ਦੇ ਨਾਲ ਹੀ ਧਰਨਾ ਲਾ ਕੇ ਬੈਠੇ ਨੇ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਚਾਰ ਲੋਕ ਆਏ ਨੇ, ਹਾਲੇ ਹੋਰ ਮਹੱਲੇ ਵਾਸੀ ਦਾ ਆਉਣਾ ਹਾਲੇ ਬਾਕੀ ਹੈ, ਕਿਉਂਕਿ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਸਾਡੇ ਵਾਰਡ ਦੇ ਵਿੱਚ ਨਾ ਸਫਾਈ ਹੈ ਨਾ ਕੁਛ ਹੈਗਾ ਵਾ, ਕਿਉਂਕਿ ਉੱਥੇ ਪ੍ਰਸ਼ਾਸਨ ਅਧਿਕਾਰੀ ਉਦੋਂ ਆਉਂਦੇ ਨੇ ਜਦੋਂ ਕਿਸੇ ਵਿਧਾਇਕ ਨੇ ਉੱਥੇ ਜਾਇਜ਼ਾ ਲੈਣ ਆਉਣਾ ਹੁੰਦਾ ਵਾ, ਉਸ ਤੋਂ ਬਾਅਦ ਕੋਈ ਵੀ ਇੱਥੇ ਨਹੀਂ ਆਉਂਦਾ। ਬਰਸਾਤਾਂ ਦੇ ਦੌਰਾਨ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ, ਪਾਣੀ ਵੜਨ ਤੋਂ ਬਾਅਦ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ। ਦੇਖ ਸਕਦੇ ਹੋ ਇੱਕ ਬਲਾਈਂਡ ਲੇਡੀ ਵੀ ਇੱਥੇ ਬੈਠੀ ਹੋਏ ਨੇ, ਉਹਨਾਂ ਦੇ ਵੱਲੋਂ ਵੀ ਇੱਥੇ ਧਰਨਾ ਪ੍ਰਦਰਸ਼ਨ ਜਿਹੜਾ ਕੀ ਹੈ ਕੀਤਾ ਜਾ ਰਿਹਾ, ਪਰ ਪ੍ਰਸ਼ਾਸਨ ਦੇ ਸਿਰ ਦੇ ਉੱਤੇ ਕੋਈ ਜੂੰ ਜਿਹੜੀ ਹੈ ਨਹੀਂ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਪਰ ਕਿਤੇ ਨਾ ਕਿਤੇ ਇਹ ਬੜੀ ਸ਼ਰਮਨਾਕ ਗੱਲ ਹੈ, ਕਿਉਂਕਿ ਇਹ ਵਾਰਡ ਦੇ ਨਿਵਾਸੀ ਨੇ, Ludhiana ਦੇ ਨਿਵਾਸੀ ਨੇ, ਵਾਰਡ ਨੰਬਰ 17 ਦੇ, ਤੇ ਕੌਂਸਲਰ ਵੀ ਨਾਲ ਬੈਠੇ ਹੋਏ ਨੇ। ਕੌਂਸਲਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ ਜੇਕਰ ਕੰਮ ਹੀ ਨਹੀਂ ਹੋਣਾ ਤੇ, ਕਿਉਂਕਿ ਲੋਕਾਂ ਨੇ ਮੈਨੂੰ ਵੋਟਾਂ ਬੜੀ ਉਮੀਦਾਂ ਦੇ ਨਾਲ ਵੋਟਾਂ ਦੇ ਕੇ ਚੁਣਿਆ ਹੋਇਆ ਤੇ ਮੈਂ ਉਹਨਾਂ ਦੀ ਵੋਟਾਂ ਦੇ ਉੱਤੇ ਖਰਾ ਜੇ ਨਹੀਂ ਉਤਰ ਪਾਇਆ ਤੇ ਮੈਂ ਆਪਣਾ ਅਸਤੀਫਾ ਦੇਣ ਨੂੰ ਤਿਆਰ ਹਾਂ, ਕਿਉਂਕਿ ਸਾਡੇ ਨਾਲ ਜਿਹੜੇ ਕੀ ਆ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਨੇ ਪਾਰਸ਼ਦ ਜਾਂ ਵਿਧਾਇਕ ਜਾਂ ਮੇਅਰ ਜਾਂ ਡਿਪਟੀ ਮੇਅਰ ਜਾਂ ਸੀਨੀਅਰ ਮੇਅਰ ਸਾਡੇ ਨਾਲ ਵਿਤਕਰਾ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਸੀਵਰੇਜ ਦਾ ਪਾਣੀ ਹੈ ਜਾਂ ਕੋਈ ਵੀ ਇੱਥੇ ਸਾਫ਼ ਸਫਾਈ ਹੈ ਜਿਹੜੇ ਕਿ ਨਹੀਂ ਕੀਤੇ ਨਜ਼ਰ ਆ ਰਹੇ। ਸੁਰੱਖਿਆ ਕਰਮਚਾਰੀ ਵੀ ਇੱਥੇ ਬਲ ਤੈਨਾਤ ਕੀਤੇ ਹੋਏ ਨੇ ਤੇ ਤਾਂ ਕਿ ਕੋਈ ਵੀ ਮਾਹੌਲ ਇੱਥੇ ਖਰਾਬ ਨਾ ਹੋ ਸਕੇ। ਤੇ ਕਾਰਪੋਰੇਸ਼ਨ ਦੇ ਜ਼ੋਨ ਡੀ ਜਿਹੜੇ ਕਮਿਸ਼ਨਰ ਨੇ ਅਦਿੱਤਿਆ ਡਾਚੇਵਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹੋ ਜਿਹਾ ਕੀ ਮਾਮਲਾ ਹੋ ਗਿਆ, ਅਧਿਕਾਰੀ ਕਿਉਂ ਨਹੀਂ ਕੰਮ ਕਰ ਪਾ ਰਹੇ, ਕਿਉਂ ਨਹੀਂ ਇਹਨਾਂ ਦੀ ਸੁਣਵਾਈ ਹੋ ਪਾ ਰਹੀ, ਕਿਉਂ ਇੱਕ ਬੱਚੇ ਦੀ ਮੌਤ ਹੋ ਗਈ, ਕਿਸ ਦੀ ਗਲਤੀ ਸੀਗੀ ਉਸ ਬੱਚੇ ਦੀ ਮੌਤ ਦੇ ਪਿੱਛੇ?